ਅਕਸਰ ਨਾ ਅਸੀਂ ਜਦੋਂ ਛੋਟੇ ਬੱਚਿਆਂ ਨਾਲ ਪ੍ਰਾਇਮਰੀ ਲੈਵਲ ਤੇ ਕੰਮ ਕਰਦੇ ਹਾਂ ਹਨਾ, ਤਾਂ ਅਸੀਂ ਬੜੇ ਆਸਾਨੀ ਨਾਲ ਇਹ ਗੱਲ ਕਹਿ ਦਿੰਦੇ ਹਾਂ ਕਿ ਬੱਚੇ ਸਿੱਖਦੇ ਨਹੀਂ ਹਨਾ, ਬੱਚਿਆਂ ਨੂੰ ਇਹ ਨਹੀਂ ਆਉਂਦਾ, ਬੱਚਿਆਂ ਨੂੰ ਉਹ ਨਹੀਂ ਆਉਂਦਾ ਹਨਾ, ਵੀ ਬੱਚਿਆਂ ਦੀ ਸਮਝ ਦੇ ਵਿੱਚ ਨਹੀਂ ਪੈਂਦਾ। ਜਦੋਂ ਮੈਂ ਨਵਾਂ ਨਵਾਂ ਹਨਾ ਨਾਭਾ ਫਾਊਂਡੇਸ਼ਨ ਦੇ ਵਿੱਚ ਐਜ ਏ ਟੀਚਰ ਜੁਆਇਨ ਕੀਤਾ ਸੀਗਾ, ਤਾਂ ਮੈਨੂੰ ਜੋ ਅਧਿਆਪਕ ਦਾ ਕਿੱਤਾ ਹਨਾ ਜਾਂ ਪੜ੍ਹਾਉਣਾ ਬੜਾ ਆਸਾਨ ਲੱਗਦਾ ਸੀ। ਮੈਂ ਸੋਚਦਾ ਹੁੰਦਾ ਸੀ ਵੀ ਬਹੁਤ ਆਸਾਨ ਆ ਇਹ ਕੰਮ। ਪਰ ਜਦੋਂ ਕੁਝ ਸਮਾਂ ਲੰਘਿਆ ਤਾਂ ਮੈਨੂੰ ਲੱਗਿਆ ਵੀ ਬਹੁਤ ਇਹਦੇ ਵਿੱਚ ਚੈਲੰਜ ਨੇ, ਬੱਚਿਆਂ ਨੂੰ ਪੜ੍ਹਾਉਣਾ ਕੋਈ ਆਮ ਗੱਲ ਨਹੀਂ ਹੈਗੀ। ਸੋ ਥੋੜ੍ਹਾ ਸਮਾਂ ਹੋਰ ਲੰਘਿਆ ਤਾਂ ਕੀ ਹੋਇਆ, ਮੈਂ ਤੁਹਾਡੇ ਨਾਲ ਇੱਕ ਘਟਨਾ ਸਾਂਝੀ ਕਰਨੀ ਚਾਹਾਂਗਾ ਕਿ ਇੱਕ ਬੱਚਾ ਸੀਗਾ ਤੇ ਮੈਂ ਆਪਣੀ ਸਮਝ ਦੇ ਹਿਸਾਬ ਨਾਲ ਪੜ੍ਹਾ ਰਿਹਾ ਸੀ ਤੇ ਮੈਨੂੰ ਲੱਗਿਆ ਕਿ ਦੂਸਰੇ ਬੱਚੇ ਨੂੰ ਸਮਝ ਆ ਗਿਆ ਤਾਂ ਇਹਨੂੰ ਵੀ ਉਹ ਜੋ ਸਵਾਲ ਸੀ ਜਾਂ ਕੁਛ ਵੀ ਇਹਨੂੰ ਸਮਝ ਆ ਗਿਆ ਹੋਊ। ਪਰ ਜਦੋਂ ਦੇਖਿਆ ਮੈਂ ਤਾਂ ਉਸਨੇ ਉਹ ਸਵਾਲ ਗਲਤ ਕੀਤੇ, ਤਾਂ ਮੈਨੂੰ ਗੁੱਸਾ ਆਇਆ ਤੇ ਗੁੱਸੇ ਦੇ ਵਿੱਚ ਮੈਂ ਇੱਕ ਦੋ ਦੇ ਲਗਾ ਵੀ ਦਿੱਤੀਆਂ ਤੇ ਬੱਚੇ ਨੇ ਰੋਣਾ ਸ਼ੁਰੂ ਕੀਤਾ ਤੇ ਉਹਨੇ ਉਹਦਾ ਮੈਂ ਜਵਾਬ ਜਦੋਂ ਸੁਣਿਆ, ਉਹ ਕਹਿੰਦਾ ਵੀ ਮੇਰਾ ਕੀ ਕਸੂਰ ਆ, ਮੈਨੂੰ ਨਹੀਂ ਸਮਝ ਆਇਆ। ਤਾਂ ਇਹ ਗੱਲ ਨੇ ਨਾ ਮੈਨੂੰ ਬੜਾ ਸੋਚਣ ਤੇ ਮਜਬੂਰ ਕਰ ਦਿੱਤਾ ਕਿ ਅਸੀਂ ਬੜੇ ਆਸਾਨੀ ਨਾਲ ਕਹਿ ਦਿੰਦੇ ਹਾਂ ਕਿ ਇਹਨੂੰ ਇਹ ਨਹੀਂ ਆਉਂਦਾ, ਇਹਨੂੰ ਇਹ ਨਹੀਂ ਆਉਂਦਾ ਹਨਾ। ਤਾਂ ਉਹ ਘਟਨਾ ਤੋਂ ਬਾਅਦ ਤੇ ਅੱਜ ਤੱਕ ਮੈਂ ਕਈ ਸਕੂਲਾਂ ਦੇ ਵਿੱਚ ਪੜ੍ਹਾਇਆ ਨਾਭਾ ਫਾਊਂਡੇਸ਼ਨ ਦੇ, ਤੇ ਲਗਭਗ ਸਾਰੇ ਵਿਸ਼ਿਆਂ ਦੇ ਵਿੱਚ ਮੈਂ ਸਾਰੇ ਸਕੂਲਾਂ ਦੇ ਵਿੱਚ ਜੋ ਨਾਭਾ ਫਾਊਂਡੇਸ਼ਨ ਦੇ ਪੜ੍ਹਾਇਆ, ਤਾਂ ਮੈਨੂੰ ਇੱਕ ਗੱਲ ਸਿੱਖਣ ਨੂੰ ਮਿਲੀ ਕਿ ਹਰ ਇੱਕ ਬੱਚਾ ਸਿੱਖ ਸਕਦਾ। ਕੋਈ ਵੀ ਬੱਚਾ ਇਸ ਤਰ੍ਹਾਂ ਨਹੀਂ ਹੈਗਾ ਕਿ ਉਹ ਸਿੱਖ ਨਹੀਂ ਸਕਦਾ। ਹਰ ਇੱਕ ਬੱਚੇ ਦੇ ਵਿੱਚ ਸਿੱਖਣ ਦੇ ਗੁਣ ਹੁੰਦੇ ਨੇ। ਉਹ ਅਧਿਆਪਕ ਨੇ ਦੇਖਣਾ ਹੁੰਦਾ ਕਿ ਉਹ ਗੁਣਾਂ ਨੂੰ, ਬੱਚੇ ਦੇ ਗੁਣਾਂ ਨੂੰ ਜੋ ਕਿਸ ਤਰ੍ਹਾਂ ਅੱਗੇ ਲਿਆਵੇ। ਤੇ ਇੱਕ ਗੱਲ ਹੋਰ, ਜੋ ਬੱਚਾ ਹੁੰਦਾ ਨਾ, ਉਹ ਆਪਣੇ ਆਪ ਟੀਚਰ ਨੂੰ ਰਾਹ ਦਿਖਾਉਂਦਾ ਜਾਂਦਾ ਕਿ ਮੈਂ ਇਸ ਤਰੀਕੇ ਦੇ ਨਾਲ ਵਧੀਆ ਸਿੱਖਾਂਗਾ। ਬਸ ਸਿਰਫ ਟੀਚਰ ਨੇ ਕੀ ਕਰਨਾ ਹੁੰਦਾ, ਸਿਖਾਉਣ ਦੇ ਚੱਕਰਾਂ 'ਚ ਨਹੀਂ ਪੈਣਾ ਹੈਗਾ। ਤਾਂ ਜੋ ਉਹਦੇ ਅੰਦਰ ਲੁਕੀਆਂ ਹੋਈਆਂ ਵਿਸ਼ੇਸ਼ਤਾਵਾਂ ਨੇ, ਉਹਦੇ ਸਿੱਖਣ ਦੇ ਤਰੀਕੇ ਨੇ, ਉਹਨਾਂ ਨੂੰ ਹੀ ਬਾਹਰ ਕੱਢਣਾ ਹੁੰਦਾ। ਬੱਚਾ ਤਾਂ ਆਪਣੇ ਆਪ ਦੇ ਵਿੱਚ ਬਹੁਤ ਵਧੀਆ ਢੰਗ ਨਾਲ ਕਰ ਸਕਦਾ, ਸਿੱਖ ਸਕਦਾ। ਸੋ ਅਕਸਰ ਅਸੀਂ ਇੱਥੇ ਮਾਰ ਖਾ ਜਾਂਦੇ ਹਾਂ ਕਿ ਮੈਂ ਬੱਚਿਆਂ ਨੂੰ ਆਹ ਸਿਖਾਉਣਾ, ਮੈਂ ਬੱਚਿਆਂ ਨੂੰ ਆਹ ਸਿਖਾਉਣਾ। ਸਿਖਾਉਣ ਦੇ ਚੱਕਰਾਂ 'ਚ ਨਹੀਂ ਪੈਣਾ ਚਾਹੀਦਾ। ਬੱਚਿਆਂ ਦੀਆਂ ਜੋ ਅੰਦਰ ਛੁਪੀਆਂ ਹੋਈਆਂ, ਜੋ ਉਹਨਾਂ ਦੀਆਂ ਵਿਸ਼ੇਸ਼ਤਾਵਾਂ ਨੇ ਜਾਂ ਉਹਨਾਂ ਦੇ ਅੰਦਰ ਗੁਣ ਨੇ ਨਾ, ਉਹਨਾਂ ਨੂੰ ਬਾਹਰ ਕੱਢੋ ਤਾਂ ਬੱਚੇ ਆਪਣੇ ਆਪ ਸਿੱਖ ਜਾਣਗੇ।